ਅੱਜ ਰਾਤ ਆਸਮਾਨ ਵਿੱਚ ਦੁਰਲੱਭ ਖਗੋਲੀ ਘਟਨਾ ਨੂੰ ਦੇਖਣ ਦਾ ਮੌਕਾ ਮਿਲੇਗਾ। ਸੂਰਜ ਅਤੇ ਚੰਦਰ ਗ੍ਰਹਿਣ ਦੀਆਂ ਘਟਨਾਵਾਂ ਹਰ ਸਾਲ ਚਾਰ ਜਾਂ ਪੰਜ ਵਾਰ ਦੇਖਣ ਨੂੰ ਮਿਲਦੀਆਂ ਨੇ, ਪਰ ਅੱਜ ਸ਼ਨੀ ਨੂੰ ਗ੍ਰਹਿਣ ਲੱਗਣ ਜਾ ਰਿਹਾ ਹੈ। ਭਾਰਤ 'ਚ ਇਹ ਘਟਨਾ ਅਠਾਰਾਂ ਸਾਲ ਬਾਅਦ ਨਜ਼ਰ ਆਵੇਗੀ। ਕੌਮੀ ਪੁਰਸਕਾਰ ਜੇਤੂ ਵਿਗਿਆਨ ਪ੍ਰਸਾਰਕ ਸਾਰਿਕਾ ਘਾਰੂ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਰਾਤ ਤਕਰੀਬਨ ਸਾਢੇ ਨੌ ਵਜੇ ਜਦੋਂ ਚੰਦਰਮਾ ਪੂਰਬ ਵੱਲ ਵਧੇਗਾ ਤਾਂ ਰਾਤ ਗਿਆਰਾਂ ਵੱਜ ਕੇ ਸਤਵੰਜਾ ਮਿੰਟ ਦੇ ਨੇੜੇ ਤੇੜੇ ਇਹ ਰਿੰਗ ਵਾਲੇ ਸੂਰਜ ਮੰਡਲ ਦੇ ਛੇਵੇਂ ਗ੍ਰਹਿ ਸ਼ਨੀ ਨੂੰ ਆਪਣੇ ਘੇਰੇ 'ਚ ਲੈ ਲਵੇਗਾ। ਚੰਦਰਮਾ ਸ਼ਨੀ ਅਤੇ ਧਰਤੀ ਦੇ ਵਿਚਕਾਰ ਆ ਜਾਵੇਗਾ ਅਤੇ ਗ੍ਰਹਿਣ ਬਣਾਵੇਗਾ। ਸਾਰਿਕਾ ਨੇ ਦੱਸਿਆ ਕਿ ਇਹ ਘਟਨਾ ਅੱਜ ਰਾਤ ਦੁਨੀਆ ਭਰ 'ਚ ਗਿਆਰਾਂ ਵੱਜ ਕੇ ਸਤਵੰਜਾ ਮਿੰਟ ਤੇ ਸ਼ੁਰੂ ਹੋਵੇਗੀ ਅਤੇ ਦੁਪਹਿਰ ਤਿੰਨ ਵੱਜ ਕੇ ਸਤਵੰਜਾ ਤੇ ਸਮਾਪਤ ਹੋਵੇਗੀ। ਭਾਰਤ ਵਿੱਚ ਇਸ ਨੂੰ ਅੱਧੀ ਰਾਤ ਬਾਰਾਂ ਵੱਜ ਕੇ ਪੰਜਾਹ ਮਿੰਟ ਤੋਂ ਲੈ ਕੇ ਅਗਲੇ ਦਿਨ ਦੁਪਹਿਰ ਤਿੰਨ ਵੱਜ ਕੇ ਦਸ ਮਿੰਟ ਤੱਕ ਵੱਖ-ਵੱਖ ਥਾਵਾਂ ਤੇ ਦੇਖਿਆ ਜਾ ਸਕਦਾ ਹੈ। ਇਹ ਦਿੱਲੀ ਸਮੇਤ ਭਾਰਤ ਦੇ ਉੱਤਰ ਪੱਛਮੀ ਰਾਜਾਂ 'ਚ ਦਿਖਾਈ ਨਹੀਂ ਦੇਵੇਗਾ, ਪਰ ਮੱਧ ਪ੍ਰਦੇਸ਼ ਸਮੇਤ ਦੱਖਣੀ ਅਤੇ ਪੂਰਬੀ ਭਾਰਤ 'ਚ ਦਿਖਾਈ ਦੇਵੇਗਾ। ਸਾਰਿਕਾ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਇਹ ਘਟਨਾ ਦੋ ਫਰਵਰੀ ਦੋ ਹਜ਼ਾਰ ਸੱਤ ਨੂੰ ਭਾਰਤ 'ਚ ਦੇਖਣ ਨੂੰ ਮਿਲੀ ਸੀ।